ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਦੋ ਸਹੇਲੀਆਂ ਦੀ ਕਹਾਣੀ ਆ। ਡੋਲੀ ਤੇ ਸਿੰਮੀ ਪੱਕੀਆਂ ਸਹੇਲੀਆਂ ਸੀ, ਇੱਕੋ ਪਿੰਡ ਦੇ ਵਿੱਚ ਰਹਿੰਦੀਆਂ ਨੇ। ਉਹ ਪਲੱਸ 2 ਤੱਕ ਇਕੱਠੀਆਂ ਪੜ੍ਹਦੀਆਂ ਨੇ। ਕੋਈ ਵੀ ਦਿਨ ਅਜਿਹਾ ਨਹੀਂ ਹੁੰਦਾ ਸੀ ਕਿ ਉਹ ਦੋਨੋਂ ਇਕੱਠੀਆਂ ਨਾ ਹੋਣ। ਜੇ ਡੋਲੀ ਨੇ ਛੁੱਟੀ ਲੈਣੀ ਹੁੰਦੀ ਤਾਂ ਸਿੰਮੀ ਵੀ ਸਕੂਲ ਨਹੀਂ ਜਾਂਦੀ ਸੀ। ਪਿੰਡ 12ਵੀਂ ਤੱਕ ਦਾ ਸਕੂਲ ਸੀ ਤੇ ਪਿੰਡ ਦੋਵੇਂ ਇਕੱਠੀਆਂ ਪੜ੍ਹੀਆਂ। ਉਸ ਤੋਂ ਬਾਅਦ ਇਕੱਠੀਆਂ ਹੀ ਸ਼ਹਿਰ ਕਾਲਜ ਜਾਣ ਲੱਗੀਆਂ। ਕਾਲਜ ਜਾਣ ਤੋਂ ਥੋੜ੍ਹੇ ਦਿਨਾਂ ਬਾਅਦ ਡੋਲੀ ਸਿੰਮੀ ਨੂੰ ਕਹਿੰਦੀ ਆ ਕਿ ਸਿੰਮੀ, ਕਾਲਜ ਦਾ ਮਾਹੌਲ ਇੰਨਾ ਵਧੀਆ ਹੋਊਗਾ ਵੀ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਕਿੰਨਾ ਵਧੀਆ ਨਾ ਕਾਲਜ ਦਾ ਮਾਹੌਲ, ਕਿਸ ਕੋਲ ਮਰਜ਼ੀ ਬੈਠੋ, ਕਿਸੇ ਨਾਲ ਮਰਜ਼ੀ ਗੱਲ ਕਰੋ, ਕਲਾਸ ਲਾਓ ਜਾਂ ਨਾ ਲਾਓ, ਵੀ ਆਪਣੀ ਮਰਜ਼ੀ ਚੱਲਦੀ ਆ। ਵੀ ਸਕੂਲ ਦੇ ਵਿੱਚ ਤਾਂ ਟੀਚਰ ਧੱਕੇ ਨਾਲ ਪੜ੍ਹਾਉਂਦੇ ਆਗੇ, ਬੋਰ ਕਰ ਦਿੰਦੇ ਆ। ਤਾਂ ਸਿੰਮੀ ਹੱਸਦੀ ਕਿ ਨਹੀਂ ਡੋਲੀ, ਇਹੋ ਜਿਹੀ ਕੋਈ ਗੱਲ ਨਹੀਂ, ਜੇ ਟੀਚਰ ਧੱਕੇ ਨਾਲ ਪੜ੍ਹਾਉਂਦੇ ਆ ਤਾਂ ਆਪਣਾ ਹੀ ਫਾਇਦਾ ਹੁੰਦਾ, ਵੀ ਆਪਾਂ ਆਉਣੇ ਵੀ ਤਾਂ ਪੜ੍ਹਨ ਆ। ਡੋਲੀ ਕਹਿ ਦਿੰਦੀ, ਨਹੀਂ ਸਿੰਮੀ, ਤੂੰ ਤਾਂ ਉਹੀ ਗੱਲਾਂ ਰੱਖਦੀ ਆਂ, ਸਾਰਾ ਦਿਨ ਪੜ੍ਹਨ ਪੜ੍ਹਨ। ਕਹਿੰਦੀ ਜ਼ਿੰਦਗੀ ਦੇ ਵਿੱਚ ਇੰਜੋਏ ਵੀ ਹੋਣਾ ਚਾਹੀਦਾ। ਤਾਂ ਸਿੰਮੀ ਉਹਨੂੰ ਕਹਿੰਦੀ ਕਿ ਡੋਲੀ, ਜੇ ਅਸੀਂ ਜ਼ਿੰਦਗੀ 'ਚ ਇੰਜੋਏ ਕਰਨਾ ਚਾਹੁੰਦੇ ਆ ਨਾ, ਅਸੀਂ ਹੁਣ ਮਿਹਨਤ ਕਰ ਲਈਏ, ਉਸ ਤੋਂ ਬਾਅਦ ਅਸੀਂ ਸਾਰੀ ਜ਼ਿੰਦਗੀ ਇੰਜੋਏ ਹੀ ਕਰਨਾ। ਵੈਸੇ ਉਹ ਦੋਨੋਂ ਪੱਕੀਆਂ ਸਹੇਲੀਆਂ ਸੀ, ਪਰ ਕਈ ਗੱਲਾਂ ਤੇ ਦੋਨਾਂ ਦੇ ਵਿਚਾਰ ਬਿਲਕੁਲ ਅਲੱਗ-ਅਲੱਗ ਹੁੰਦੇ ਸੀ। ਪਰ ਇਹਨਾਂ ਵਿਚਾਰਾਂ ਕਰਕੇ ਉਹਨਾਂ ਦੋਨਾਂ ਦੀ ਦੋਸਤੀ ਵਿੱਚ ਕਦੇ ਕੋਈ ਦਰਾੜ ਨਹੀਂ ਆਈ ਸੀ। ਕਾਲਜ ਦੇ ਵਿੱਚ ਸਿੰਮੀ ਸਾਰੀ ਕਲਾਸ ਨਾਲੋਂ ਹੁਸ਼ਿਆਰ ਸੀ। ਸਿੰਮੀ ਸੋਹਣੀ ਵੀ ਬਹੁਤ ਸੀ। ਸਿੰਮੀ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਸਿੰਮੀ ਦੀਆਂ ਦੋ ਭੈਣਾਂ ਤੇ ਇੱਕ ਭਰਾ ਹੋਰ ਸੀ ਤੇ ਉਹਦੀ ਮੰਮੀ ਸੀ ਘਰ ਦੇ ਵਿੱਚ। ਉਹਦੇ ਪਾਪਾ ਦੀ ਮੌਤ ਹੋਈ ਸੀ। ਤੇ ਡੋਲੀ ਸੀ ਜਿਹੜੀ, ਉਹ ਥੋੜ੍ਹੇ ਅਮੀਰ ਘਰੋਂ ਸੀ। ਉਹਦੇ ਪਾਪਾ ਜੌਬ ਕਰਦੇ ਸੀ, ਉਹਦੇ ਭਰਾ ਦਾ ਵਧੀਆ ਬਿਜ਼ਨਸ ਸੀ। ਉਹ ਘਰ ਦੇ ਵਿੱਚ ਲਾਡਲੀ ਸੀ, ਉਹਨੂੰ ਹਰ ਇੱਕ ਚੀਜ਼ ਬਿਨਾਂ ਮੰਗੇ ਹੀ ਮਿਲ ਜਾਂਦੀ ਸੀ। ਇਸੇ ਮਾਹੌਲ ਕਰਕੇ ਦੋਨਾਂ ਦੇ ਵਿਚਾਰ ਸੀ ਜਿਹੜੇ ਉਹ ਅਲੱਗ-ਅਲੱਗ ਤਰ੍ਹਾਂ ਦੇ ਸੀ। ਸਿੰਮੀ ਜਦੋਂ ਵੀ ਕਾਲਜ ਜਾਂਦੀ ਤਾਂ ਉਹਦੀ ਮਾਂ ਉਹਨੂੰ ਇੱਕੋ ਹੀ ਗੱਲ ਕਹਿੰਦੀ ਕਿ ਪੁੱਤ, ਤੇਰੇ ਤੋਂ ਛੋਟੀਆਂ ਦੋ ਭੈਣਾਂ ਤੇਰੀਆਂ ਹੋਰ ਨੇ, ਤੇਰੇ ਤੇ ਜ਼ਿੰਮੇਵਾਰੀ ਬਹੁਤ ਵੱਡੀ ਆ, ਵੀ ਮੈਂ ਕਰਜ਼ਾ ਚੁੱਕ ਚੁੱਕ ਕੇ ਤੈਨੂੰ ਪੜ੍ਹਾ ਰਹੀ ਹਾਂ ਹਨਾ, ਵੀ ਤੂੰ ਮੇਰੀ ਇੱਜ਼ਤ ਦੀ ਲਾਜ ਰੱਖੀਂ। ਤਾਂ ਸਿੰਮੀ ਆਪਣੀ ਮਾਂ ਨੂੰ ਗਲ ਲਾ ਕੇ ਕਹਿੰਦੀ ਕਿ ਮਾਂ, ਇਹ ਗੱਲ ਤੁਹਾਨੂੰ ਮੈਨੂੰ ਕਹਿਣ ਦੀ ਲੋੜ ਨਹੀਂ, ਪਰ ਤੁਸੀਂ ਮਾਂ ਹੋਣ ਦੇ ਨਾਤੇ ਮੈਨੂੰ ਸਮਝਾਉਣੇ ਹੋ ਤਾਂ ਤੁਹਾਡੀ ਹਰ ਇੱਕ ਗੱਲ, ਹਰ ਇੱਕ ਨਸੀਹਤ ਮੈਂ ਪੱਲੇ ਨਾਲ ਬੰਨ੍ਹਦੀ ਹਾਂ। ਸਿੰਮੀ ਦੀ ਮਾਂ ਨੂੰ ਆਪਣੀ ਧੀ ਤੇ ਨਾਜ਼ ਹੁੰਦਾ। ਜਦੋਂ ਉਹ ਦੋਨੋਂ ਕਾਲਜ ਜਾਂਦੀਆਂ, ਕਾਲਜ ਦੇ ਵਿੱਚ ਜਦੋਂ ਵੀ ਕੋਈ ਲੈਕਚਰ ਹੁੰਦਾ, ਕੋਈ ਵੀ ਕੁਐਸਚਨ ਹੁੰਦਾ ਤਾਂ ਸਿੰਮੀ ਉਹਦਾ ਪਹਿਲਾਂ ਹੀ ਜਵਾਬ ਦਿੰਦੀ। ਕਾਲਜ ਦੇ ਮੁੰਡੇ ਸਿੰਮੀ ਨੂੰ ਪਾਉਣਾ ਚਾਹੁੰਦੇ ਸੀ। ਸਿੰਮੀ ਬਹੁਤ ਸੋਹਣੀ ਸੀ, ਪਰ ਸਿੰਮੀ ਦਾ ਧਿਆਨ ਇਹਨਾਂ ਗੱਲਾਂ ਵਿੱਚ ਨਹੀਂ ਸੀ।
ਸਿੰਮੀ ਦੀ ਪਿੱਠ ਪਿੱਛੇ ਮੁੰਡੇ ਸਿੰਮੀ ਕਰਕੇ ਸ਼ਰਤਾਂ ਲਾਉਂਦੇ ਸੀ। ਕੋਈ ਕਹਿੰਦਾ ਸੀ ਕਿ ਸਿੰਮੀ ਨੂੰ ਮੈਂ ਆਪਣੇ ਵੱਲ ਕਰ ਲੈਣਾ, ਕੋਈ ਕਹਿੰਦਾ ਸੀ ਮੈਂ ਆਪਣੇ ਵੱਲ ਕਰ ਲੈਣਾ, ਪਰ ਸਿੰਮੀ ਹਰ ਇੱਕ ਨੂੰ ਇਗਨੋਰ ਕਰਦੀ ਸੀ। ਕੋਈ ਵੀ ਮੁੰਡਾ ਉਹਨੂੰ ਅਪਣਾਉਣ ਦੀ ਕੋਸ਼ਿਸ਼ ਕਰਦਾ ਜਾਂ ਆ ਕੇ ਉਹਨੂੰ ਪ੍ਰਪੋਜ਼ ਕਰਦਾ ਤਾਂ ਉਹ ਝਟਪਟ ਜਵਾਬ ਦੇ ਦਿੰਦੀ ਸੀ। ਡੋਲੀ ਉਹਨੂੰ ਹੱਸਦੀ ਹੱਸਦੀ ਕਹਿ ਦਿੰਦੀ ਕਿ ਇੰਨੇ ਮੁੰਡੇ ਤੇਰੇ ਆਲੇ ਦੁਆਲੇ ਘੁੰਮਦੇ ਆ, ਤੂੰ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ, ਮੈਨੂੰ ਕੋਈ ਬੁਲਾਵੇ ਮੈਂ ਤਾਂ ਭੱਜ ਕੇ ਬੋਲ ਲਵਾਂ। ਉਹ ਕਹਿੰਦੀ, ਕਮਲੀ ਨਾ ਹੋਵੇ ਤਾਂ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ, ਕਹਿੰਦੀ ਇਸ ਉਮਰ ਦੇ ਵਿੱਚ ਪੜ੍ਹਾਈ ਦੀਆਂ ਗੱਲਾਂ ਕਰਦੇ ਹੁੰਦੇ ਆ। ਤਾਂ ਡੋਲੀ ਉਹਨੂੰ ਹੱਸ ਕੇ ਕਹਿ ਦਿੰਦੀ, ਚੰਗਾ ਮੇਰੀ ਮਾਂ, ਤੂੰ ਮੇਰੀ ਮਾਂ ਬਣੀ ਰਹਿਣੀ ਆ ਸਾਰਾ ਦਿਨ। ਇਸ ਤਰ੍ਹਾਂ ਹੱਸਦੇ ਕਰਦੇ ਦਿਨ ਲੰਘਦੇ ਗਏ। ਡੋਲੀ ਦੀ ਕਲਾਸ ਦੇ ਮੁੰਡੇ ਸੀ ਜਿਹੜੇ, ਉਹ ਸਿੰਮੀ ਦੇ ਨੇੜੇ ਤੇੜੇ ਹੁੰਦੇ ਤਾਂ ਡੋਲੀ ਨੂੰ ਵੀ ਇਸ ਗੱਲ ਦੀ ਜੈਲਸੀ ਹੋਣ ਲੱਗਦੀ ਕਦੇ-ਕਦੇ। ਉਹਦੀ ਬੈਸਟ ਫਰੈਂਡ ਸੀ, ਪਰ ਇਸ ਗੱਲ ਕਰਕੇ ਉਹਦੇ ਅੰਦਰ ਕਿਤੇ ਨਾ ਕਿਤੇ ਜੈਲਸੀ ਦੀ ਭਾਵਨਾ ਪੈਦਾ ਹੋ ਜਾਂਦੀ। ਸਿੰਮੀ ਦੀ ਕਲਾਸ ਦੇ ਮੁੰਡੇ ਕੁੜੀਆਂ ਉਹਨੂੰ ਬੁਲਾਉਂਦੇ, ਪਰ ਉਹ ਕਿਸੇ ਨਾਲ ਜ਼ਿਆਦਾ ਨਹੀਂ ਸੀ ਖੁੱਲ੍ਹਦੀ। ਇਸ ਕਰਕੇ ਸਾਰੀ ਕਲਾਸ ਦੇ ਮੁੰਡੇ ਕੁੜੀਆਂ ਸਿੰਮੀ ਨਾਲ ਖਾਰ ਖਾਣ ਲੱਗ ਗਏ ਸੀ। ਵੈਸੇ ਵੀ ਕਾਲਜ ਦੇ ਵਿੱਚ ਜਦੋਂ ਕੋਈ ਪ੍ਰੋਗਰਾਮ ਹੁੰਦਾ, ਸਿੰਮੀ ਵੱਧ ਚੜ੍ਹ ਕੇ ਹਿੱਸਾ ਲੈਂਦੀ, ਤਾਂ ਜਿਹੜੇ ਪ੍ਰੋਫੈਸਰ ਸੀ, ਲੈਕਚਰਾਰ ਸੀ, ਸਿੰਮੀ ਦੀ ਸਹਾਇਤਾ ਕਰਦੇ, ਤਾਂ ਨਾਲ ਦਿਆਂ ਨੂੰ ਜੈਲਸੀ ਹੋਣੀ ਸੁਭਾਵਿਕ ਹੋ ਜਾਂਦੀ ਆ। ਇੱਕ ਦਿਨ ਸਿੰਮੀ ਦੀ ਨਿਗਾਹ ਉਹਦੀ ਕਲਾਸ ਦੇ ਮੁੰਡੇ ਤੇ ਪੈਂਦੀ ਆ, ਜਿਹਦਾ ਨਾਮ ਜੱਗੀ ਹੁੰਦਾ। ਜੱਗੀ ਡੋਲੀ ਦੀ ਚੁੰਨੀ ਤੇ ਕੁਝ ਲਿਖ ਰਿਹਾ ਸੀ। ਕਲਾਸ ਚੱਲ ਰਹੀ ਸੀ, ਲੈਕਚਰ ਚੱਲ ਰਿਹਾ ਸੀ, ਇਸ ਕਰਕੇ ਸਿੰਮੀ ਕੁਝ ਬੋਲ ਨਾ ਸਕੀ, ਪਰ ਉਹਨੇ ਡੋਲੀ ਦਾ ਦੁਪੱਟਾ ਖਿੱਚ ਲਿਆ। ਜਦੋਂ ਉਹਨੇ ਵੇਖਿਆ ਕਿ ਡੋਲੀ ਦੇ ਦੁਪੱਟੇ ਤੇ ਜੱਗੀ ਨੇ ਆਈ ਲਵ you ਲਿਖਿਆ ਹੋਇਆ ਸੀ। ਓਨਾ ਟਾਈਮ ਤਾਂ ਉਹ ਕੁਝ ਬੋਲੀ ਨਹੀਂ। ਜਦੋਂ ਲੈਕਚਰਾਰ ਲੈਕਚਰ ਦੇ ਕੇ ਚਲੇ ਗਏ ਤਾਂ ਸਿੰਮੀ ਜੱਗੀ ਨੂੰ ਕਹਿੰਦੀ ਕਿ ਤੂੰ ਸਮਝਦਾ ਕੀ ਆ ਆਪਣੇ ਆਪ ਨੂੰ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਸਹੇਲੀ ਦੀ ਚੁੰਨੀ ਤੇ ਇੰਨਾ ਕੁਝ ਲਿਖਣ ਦੀ? ਤਾਂ ਅੱਗੋਂ ਜੱਗੀ ਕਹਿੰਦਾ, ਜਿਹਦੀ ਚੁੰਨੀ ਤੇ ਲਿਖਿਆ ਉਹ ਤਾਂ ਕੁਝ ਕਹਿੰਦੀ ਨਹੀਂ, ਤੈਨੂੰ ਬਾਹਲਾ ਗੁੱਸਾ ਆਈ ਜਾਂਦਾ। ਉਹ ਕਹਿੰਦੀ, ਮੈਂ ਤੇਰੀ ਪ੍ਰਿੰਸੀਪਲ ਕੋਲ ਸ਼ਿਕਾਇਤ ਕਰਦੀ ਆ। ਉਹ ਕਹਿੰਦਾ, ਸ਼ਿਕਾਇਤ ਕਰਨ ਤੋਂ ਪਹਿਲਾਂ ਜਿਹਦੀ ਚੁੰਨੀ ਤੇ ਲਿਖਿਆ ਉਹਨੂੰ ਤਾਂ ਪੁੱਛ ਲਾ, ਮੈਂ ਤਾਂ ਕੱਲੀ ਇਹਦੀ ਚੁੰਨੀ ਤੇ ਲਿਖਿਆ, ਇਹਨੇ ਤਾਂ ਲਿਖ ਲਿਖ ਕੇ ਮੇਰੀ ਕਾਪੀ ਭਰ ਰੱਖੀ ਆ। ਤਾਂ ਉਹ ਡੋਲੀ ਨੂੰ ਕਹਿੰਦੀ, ਡੋਲੀ ਸੱਚ ਕੀ ਆ? ਡੋਲੀ ਸਿੰਮੀ ਨੂੰ ਕਹਿੰਦੀ, ਤੂੰ ਸਾਰਾ ਦਿਨ ਮੇਰੀ ਮਾਂ ਨਾ ਬਣਿਆ ਕਰ, ਹਰ ਗੱਲ ਦਾ ਤੂੰ ਤਮਾਸ਼ਾ ਬਣਾ ਕੇ ਰੱਖ ਦਿੰਨੀ ਆ। ਇਹ ਗੱਲ ਕਹਿ ਕੇ ਡੋਲੀ ਉੱਥੋਂ ਉੱਠ ਕੇ ਚਲੀ ਜਾਂਦੀ ਆ। ਜੱਗੀ ਵੀ ਉਹਦੇ ਪਿੱਛੇ ਚਲਿਆ ਜਾਂਦਾ। ਸਿੰਮੀ ਦੇ ਕੁਝ ਕੁਝ ਗੱਲ ਸਮਝ ਆ ਗਈ ਸੀ ਤੇ ਸਿੰਮੀ ਸੋਚਦੀ ਆ ਕਿ ਇਹ ਕੀ ਗੱਲ ਹੋ ਗਈ। ਉਹ ਜਦੋਂ ਬਾਹਰ ਆਉਂਦੀ ਆ ਤਾਂ ਉਹਨੂੰ ਡੋਲੀ ਕਿਤੇ ਵੀ ਦਿਖਾਈ ਨਹੀਂ ਦਿੰਦੀ। ਉਹ ਸਾਰੇ ਕਾਲਜ ਦੇ ਵਿੱਚ ਕੰਟੀਨ ਦੇ ਵਿੱਚ ਡੋਲੀ ਨੂੰ ਲੱਭਦੀ ਆ, ਪਰ ਡੋਲੀ ਤੇ ਜੱਗੀ ਉਹਨੂੰ ਕਿਤੇ ਵੀ ਦਿਖਾਈ ਨਾ ਦਿੱਤੇ। ਉਹਨੇ ਉਹਦੀ ਬਹੁਤ ਵੇਟ ਕੀਤੀ, ਉਹਨੇ ਆਪਣੀ ਬੱਸ ਵੀ ਲੰਘਾ ਲਈ, ਪਰ ਡੋਲੀ ਨਾ ਆਈ। ਅਗਲੀ ਬੱਸ ਤੇ ਸਿੰਮੀ ਬੱਸ ਚੜ੍ਹੀ ਤੇ ਘਰ ਆ ਗਈ। ਸਿੰਮੀ ਸਾਰੇ ਰਾਹ ਇਹੀ ਸੋਚਦੀ ਆਈ ਵੀ ਡੋਲੀ ਮੈਨੂੰ ਬਿਨਾਂ ਦੱਸੇ ਕਿੱਥੇ ਚਲੀ ਗਈ। ਉਹ ਸੋਚਦੀ ਆ ਕਿ ਸਕੂਲ ਤੋਂ ਲੈ ਕੇ ਕਾਲਜ ਤੱਕ ਦਾ ਅੱਜ ਪਹਿਲਾ ਦਿਨ ਆ ਵੀ ਡੋਲੀ ਮੈਨੂੰ ਬਿਨਾਂ ਦੱਸੇ ਆਈ ਆ ਤੇ ਅਸੀਂ ਅਲੱਗ-ਅਲੱਗ ਆਈਆਂ।
ਇਹ ਸੋਚਦੀ ਸੋਚਦੀ ਉਹ ਘਰ ਆ ਜਾਂਦੀ ਆ। ਘਰ ਆ ਕੇ ਉਹਦੀ ਮੰਮੀ ਉਹਨੂੰ ਬੁਲਾਉਂਦੀ ਆ ਤਾਂ ਉਹ ਆਪਣੀ ਮੰਮੀ ਨਾਲ ਵੀ ਚੰਗੀ ਤਰ੍ਹਾਂ ਨਹੀਂ ਬੋਲਦੀ। ਜਦੋਂ ਸਿੰਮੀ ਡੋਲੀ ਕੇ ਗੇਟ ਅੱਗੋਂ ਦੀ ਲੰਘਦੀ ਆ ਤਾਂ ਡੋਲੀ ਦੀ ਆਵਾਜ਼ ਸੁਣਾਈ ਦਿੰਦੀ ਆ ਉਹਨੂੰ, ਤੇ ਉਹ ਸੋਚਦੀ ਆ ਵੀ ਡੋਲੀ ਮੇਰੇ ਨਾਲੋਂ ਪਹਿਲਾਂ ਘਰ ਆ ਗਈ ਤੇ ਮੈਨੂੰ ਦੱਸ ਕੇ ਵੀ ਨਹੀਂ ਆਈ। ਫਿਰ ਉਹ ਸੋਚਦੀ ਆ ਵੀ ਚਲੋ ਮੇਰੇ ਨਾਲ ਗੁੱਸੇ ਹੋਊਗੀ। ਅਗਲੇ ਦਿਨ ਸਿੰਮੀ ਤਿਆਰ ਹੋ ਕੇ ਜਦੋਂ ਆਉਂਦੀ ਆ ਤਾਂ ਡੋਲੀ ਆਪਣੇ ਗੇਟ ਤੇ ਖੜੀ ਹੁੰਦੀ ਆ। ਦੋਨੋਂ ਜਣੀਆਂ ਇਕੱਠੀਆਂ ਤੁਰ ਪੈਂਦੀਆਂ ਨੇ। ਸਿੰਮੀ ਡੋਲੀ ਨੂੰ ਪੁੱਛਦੀ ਆ ਕਿ ਤੂੰ ਮੇਰੇ ਨਾਲ ਨਾਰਾਜ਼ ਆ? ਤਾਂ ਡੋਲੀ ਕਹਿੰਦੀ ਵੀ ਨਹੀਂ, ਨਾਰਾਜ਼ ਨਹੀਂ। ਉਹ ਨਾਰਾਜ਼ ਵੀ ਨਹੀਂ ਹੁੰਦੀ, ਪਰ ਉਹ ਉਹਦੇ ਨਾਲ ਬੋਲ ਵੀ ਨਹੀਂ ਰਹੀ ਹੁੰਦੀ। ਇਸੇ ਤਰ੍ਹਾਂ ਬੱਸ ਚੜ੍ਹ ਕੇ ਇਕੱਠੀਆਂ ਆ ਜਾਂਦੀਆਂ ਨੇ ਕਾਲਜ। ਕਾਲਜ ਆ ਕੇ ਲੈਕਚਰ ਲਾਉਂਦੀਆਂ ਨੇ, ਪਰ ਓਨਾ ਨਹੀਂ ਇੱਕ ਦੂਜੇ ਨਾਲ ਬੋਲਦੀਆਂ। ਸਿੰਮੀ ਸੋਚਦੀ ਆ ਕਿ ਡੋਲੀ ਨੂੰ ਮੇਰੀ ਗੱਲ ਦਾ ਗੁੱਸਾ ਆਇਆ, ਤੇ ਇੱਕ ਲੈਕਚਰ ਮਿਸ ਕਰਕੇ ਸਿੰਮੀ ਡੋਲੀ ਨੂੰ ਪਾਰਕ ਦੇ ਵਿੱਚ ਲੈ ਜਾਂਦੀ ਹੈ ਤੇ ਉਹਨੂੰ ਕਹਿੰਦੀ, ਡੋਲੀ ਸੌਰੀ, ਮੈਨੂੰ ਮਾਫ ਕਰ ਦੇ, ਪਰ ਤੂੰ ਮੇਰੀ ਇੱਕ ਗੱਲ ਸੁਣ ਲਾ, ਇਹਨਾਂ ਕੰਮਾਂ ਦੇ ਵਿੱਚ ਕੁਛ ਨਹੀਂ ਪਿਆ, ਵੀ ਤੂੰ ਉਸ ਮੁੰਡੇ ਤੋਂ ਦੂਰ ਰਹਿ। ਦੇਖ, ਵੈਸੇ ਤਾਂ ਤੇਰੀ ਨਿੱਜੀ ਲਾਈਫ ਆ, ਪਰ ਤੂੰ ਮੇਰੀ ਲਾਈਫ ਦਾ ਹਿੱਸਾ ਹਨਾ, ਆਪਾਂ ਇਕੱਠੀਆਂ ਰਹੀਆਂ, ਆਪਾਂ ਇੱਕ ਦੂਜੀ ਬਿਨਾਂ ਸਾਹ ਵੀ ਨਹੀਂ ਲੈਂਦੀਆਂ, ਵੀ ਮੈਂ ਨਹੀਂ ਚਾਹੁੰਦੀ ਕਿ ਤੂੰ ਕੱਲ੍ਹ ਨੂੰ ਕਿਸੇ ਗਲਤ ਕੰਮ ਦੇ ਵਿੱਚ ਫਸੇ। ਤਾਂ ਡੋਲੀ ਉਹਨੂੰ ਕਹਿੰਦੀ, ਸਿੰਮੀ ਦੇਖ, ਜਿੱਥੋਂ ਤੱਕ ਆਪਣੀ ਪੜ੍ਹਾਈ ਲਿਖਾਈ ਤੇ ਆਉਣ ਜਾਣ ਦਾ ਸਵਾਲ ਆ, ਤੂੰ ਮੈਨੂੰ ਟੋਕ ਸਕਦੀ ਆ, ਤੂੰ ਮੇਰੀ ਨਿੱਜੀ ਜ਼ਿੰਦਗੀ ਦੇ ਵਿੱਚ ਦਖਲ ਨਾ ਦੇ। ਇਹ ਗੱਲ ਸੁਣ ਕੇ ਸਿੰਮੀ ਚੁੱਪ ਕਰ ਜਾਂਦੀ ਆ। ਸਿੰਮੀ ਸੋਚਦੀ ਆ ਵੀ ਸ਼ਾਇਦ ਇਹ ਤੇ ਮੈਂ ਜ਼ਿਆਦਾ ਹੀ ਹੱਕ ਜਤਾ ਰਹੀ ਆ। ਕਾਲਜ ਖਤਮ ਹੁੰਦਾ ਤਾਂ ਡੋਲੀ ਸਿੰਮੀ ਨੂੰ ਕਹਿੰਦੀ ਕਿ ਤੂੰ ਘਰ ਚਲੀ ਜਾ, ਮੈਂ ਰੁਕ ਕੇ ਆਉਂਗੀ। ਉਹ ਕਹਿੰਦੀ ਵੀ ਕੀ ਗੱਲ ਰੁਕ ਕੇ ਆਊਂ, ਵੀ ਅੱਗੇ ਤਾਂ ਆਪਾਂ ਇਕੱਠੀਆਂ ਜਾਂਦੀਆਂ। ਐਂ ਹਜੇ ਉਹ ਗੱਲ ਕਰ ਹੀ ਰਹੀਆਂ ਹੁੰਦੀਆਂ ਕਿ ਜੱਗੀ ਆ ਜਿਹੜਾ ਉਹ ਗੱਡੀ ਲੈ ਕੇ ਆਉਂਦਾ ਤੇ ਡੋਲੀ ਜੱਗੀ ਨਾਲ ਗੱਡੀ ਦੇ ਵਿੱਚ ਬੈਠ ਕੇ ਚਲੀ ਜਾਂਦੀ ਆ। ਸਿੰਮੀ ਨੂੰ ਤਾਂ ਉਹ ਪੁੱਛਣ ਦਾ ਮੌਕਾ ਵੀ ਨਹੀਂ ਦਿੰਦੀ। ਸਿੰਮੀ ਨੂੰ ਬਹੁਤ ਦੁੱਖ ਹੁੰਦਾ ਤੇ ਜੱਗੀ ਵੀ ਜਾਣ ਬੁੱਝ ਕੇ ਸਿੰਮੀ ਕੋਲੋਂ ਹਾਰਨ ਮਾਰ-ਮਾਰ ਕੇ ਡੋਲੀ ਨੂੰ ਬਿਠਾ ਕੇ ਲੈ ਕੇ ਜਾਂਦਾ। ਸਿੰਮੀ ਫੇਰ ਚੁੱਪ ਚਪੀਤੀ ਬੱਸ ਚੜ੍ਹ ਜਾਂਦੀ ਆ ਤੇ ਘਰ ਆ ਕੇ ਸੋਚਦੀ ਆ ਵੀ ਜੇ ਡੋਲੀ ਦੇ ਘਰਦਿਆਂ ਨੂੰ ਪਤਾ ਲੱਗ ਗਿਆ ਵੀ ਮੈਂ ਕੀ ਜਵਾਬ ਦੇਊਂ, ਵੀ ਫਿਰ ਡੋਲੀ ਨੇ ਕਹਿਣਾ ਮੇਰੀ ਦੋਸਤੀ ਦੀ ਲਾਜ ਨਹੀਂ ਰੱਖੀ, ਵੀ ਪਰ ਉਹ ਗਲਤ ਕੰਮ ਦੇ ਵਿੱਚ ਫਸ ਗਈ। ਜਦੋਂ ਡੋਲੀ ਜੱਗੀ ਨਾਲ ਗੱਡੀ ਵਿੱਚ ਬੈਠ ਕੇ ਚਲੀ ਜਾਂਦੀ ਆ ਤਾਂ ਸਿੰਮੀ ਵੀ ਬੱਸ ਨਹੀਂ ਚੜ੍ਹਦੀ। ਉਹ ਸੋਚਦੀ ਆ ਵੀ ਮੈਂ ਇਕੱਲੀ ਜਾਊਂਗੀ ਤਾਂ ਮੈਨੂੰ ਮੇਰੀ ਮੰਮੀ ਵੀ ਪੁੱਛੂ ਤੇ ਡੋਲੀ ਦੀ ਮੰਮੀ ਵੀ ਪੁੱਛੂ, ਵੀ ਚੱਲ ਮੈਂ ਵੇਟ ਕਰਦੀ ਆ। ਉਹ ਸ਼ਾਮ ਤੱਕ ਵੇਟ ਕਰਦੀ ਆ, ਪਰ ਡੋਲੀ ਵਾਪਸ ਨਹੀਂ ਆਉਂਦੀ ਤੇ ਅਖੀਰਲੀ ਬੱਸ ਸਿੰਮੀ ਚੜ੍ਹ ਜਾਂਦੀ ਆ ਤੇ ਉਹ ਸੋਚਦੀ ਆਉਂਦੀ ਆ ਵੀ ਡੋਲੀ ਕਿੱਥੇ ਚਲੀ ਗਈ ਹਨਾ, ਮੈਨੂੰ ਦੱਸ ਕੇ ਨਹੀਂ ਗਈ ਗੀ, ਵੀ ਮੈਂ ਘਰੇ ਕੀ ਜਵਾਬ ਦੇਊਂ। ਇਹਨਾਂ ਸੋਚਾਂ ਦੇ ਵਿੱਚ ਉਲਝੀ ਜਦੋਂ ਉਹ ਘਰੇ ਆਉਂਦੀ ਆ, ਡੋਲੀ ਕੇ ਗੇਟ ਕੋਲ ਦੀ ਲੰਘਦੀ ਆ ਤਾਂ ਡੋਲੀ ਦੀ ਆਵਾਜ਼ ਆ ਜਿਹੜੀ ਉਹ ਉਹਨੂੰ ਸੁਣਾਈ ਦਿੰਦੀ ਆ ਤੇ ਉਹ ਹੈਰਾਨ ਹੁੰਦੀ ਆ ਵੀ ਡੋਲੀ ਜੱਗੀ ਨਾਲ ਗੱਡੀ 'ਚ ਬੈਠ ਕੇ ਗਈ ਤੇ ਘਰ ਵੀ ਆ ਗਈ, ਵੀ ਮੈਨੂੰ ਇਹਨੇ ਦੱਸਿਆ ਵੀ ਨਹੀਂ, ਮੈਂ ਲੇਟ ਹੋ ਗਈ। ਅੱਗੋਂ ਸਿੰਮੀ ਦੀ ਮਾਂ ਫਿਕਰਾਂ ਦੇ ਵਿੱਚ ਬੈਠੀ ਹੁੰਦੀ ਆ, ਮੁਟਿਆਰ ਧੀ ਹਨਾ ਵੀ ਪਹਿਲੇ ਦਿਨ ਲੇਟ ਹੋਈ ਆ, ਅੱਗੇ ਤਾਂ ਕਦੇ ਕਾਲਜ ਤੋਂ ਲੇਟ ਨਹੀਂ ਹੋਈ। ਆਪਣੀ ਧੀ ਨੂੰ ਵੇਖ ਕੇ ਸਿੰਮੀ ਦੀ ਮਾਂ ਭੱਜ ਕੇ ਆਉਂਦੀ ਆ ਤੇ ਕਹਿੰਦੀ, ਪੁੱਤ ਅੱਜ ਤੂੰ ਇੰਨੀ ਲੇਟ ਹੋ ਗਈ। ਉਹ ਕਹਿੰਦੀ, ਮਾਂ ਅੱਜ ਮੇਰੀ ਐਕਸਟਰਾ ਕਲਾਸ ਸੀ। ਉਹ ਕਹਿੰਦੀ, ਡੋਲੀ ਤਾਂ ਕਦੋਂ ਦੀ ਆਈ ਆ? ਕਹਿੰਦੀ, ਮੰਮਾ ਉਹਨੇ ਐਕਸਟਰਾ ਕਲਾਸ ਨਹੀਂ ਲਾਈ ਸੀ, ਮੈਂ ਲਾਈ ਸੀਗੀ। ਤਾਂ ਸਿੰਮੀ ਦੀ ਮਾਂ ਕਹਿੰਦੀ, ਦੇਖ ਮੇਰੀ ਸਿਆਣੀ ਧੀ, ਮੈਨੂੰ ਤੇਰੇ ਤੇ ਬਹੁਤ ਮਾਣ ਆ, ਤੂੰ ਬਹੁਤ ਪੜ੍ਹਦੀ ਆ। ਤੇ ਸਿੰਮੀ ਨੂੰ ਆਪਣੇ ਆਪ ਤੋਂ ਸ਼ਰਮਿੰਦਗੀ ਵੀ ਮਹਿਸੂਸ ਹੁੰਦੀ ਆ, ਪਰ ਉਹ ਕੁਝ ਨਹੀਂ ਬੋਲਦੀ।
ਅਗਲੇ ਦਿਨ ਫੇਰ ਦੋਨੋਂ ਇਕੱਠੀਆਂ ਕਾਲਜ ਜਾਂਦੀਆਂ ਨੇ ਤਾਂ ਸਿੰਮੀ ਡੋਲੀ ਨਾਲ ਕੋਈ ਗੱਲ ਨਹੀਂ ਕਰਦੀ। ਬੱਸ 'ਚ ਬਹਿੰਦੀਆਂ ਨੇ, ਕਾਲਜ ਪਹੁੰਚ ਜਾਂਦੀਆਂ ਨੇ, ਕਲਾਸ ਲਾਉਂਦੀਆਂ ਨੇ। ਕਲਾਸ ਲਾਉਣ ਤੋਂ ਬਾਅਦ ਸਿੰਮੀ ਡੋਲੀ ਨੂੰ ਕਹਿੰਦੀ ਵੀ ਚੱਲ ਪਾਣੀ ਪੀਣ ਚੱਲੀਏ। ਡੋਲੀ ਕਹਿੰਦੀ ਮੈਂ ਨਹੀਂ ਜਾਣਾ। ਸਿੰਮੀ ਪਾਣੀ ਪੀਣ ਵਾਟਰ ਕੂਲਰ ਤੇ ਜਾਂਦੀ ਆ ਤਾਂ ਉੱਥੇ ਜੱਗੀ ਤੇ ਉਹਦੇ ਨਾਲ ਚਾਰ ਪੰਜ ਮੁੰਡੇ ਖੜੇ ਹੁੰਦੇ ਆ। ਜੱਗੀ ਨਾਲ ਦੇ ਮੁੰਡੇ ਆ ਜਿਹੜੇ, ਉਹ ਸਿੰਮੀ ਨੂੰ ਸੁਣਾ ਕੇ ਕਹਿੰਦੇ ਨੇ, ਯਾਰ ਜੱਗੀ, ਤੂੰ ਤਾਂ ਬੜੇ ਚੁਣ ਚੁਣ ਕੇ ਫੁੱਲ ਲੱਭਦਾ, ਕਦੇ ਕਿਸੇ ਫੁੱਲ ਨੂੰ ਹੱਥ ਪਾਉਣਾ, ਕਦੇ ਕਿਸੇ ਫੁੱਲ ਨੂੰ ਹੱਥ ਪਾਉਣਾ। ਤਾਂ ਜੱਗੀ ਸਿੰਮੀ ਨੂੰ ਸੁਣਾ ਕੇ ਕਹਿੰਦਾ ਕਿ ਫੁੱਲਾਂ ਨੂੰ ਮੈਂ ਨਹੀਂ ਲੱਭਦਾ, ਫੁੱਲ ਤਾਂ ਮੇਰੇ ਆਲੇ ਦੁਆਲੇ ਘੁੰਮਦੇ ਨੇ। ਜਿਹੜੇ ਫੁੱਲ ਨੂੰ ਮੈਂ ਹੱਥ ਪਾਉਣਾ ਚਾਹਣਾ, ਉਹ ਤਾਂ ਹਜੇ ਤੱਕ ਮੇਰੇ ਹੱਥ ਆਇਆ ਹੀ ਨਹੀਂ। ਸਿੰਮੀ ਸਮਝ ਜਾਂਦੀ ਆ ਕਿ ਇਹ ਮੈਨੂੰ ਕਹਿ ਰਿਹਾ ਤੇ ਉਹ ਜੱਗੀ ਨੂੰ ਕਹਿੰਦੀ ਆ ਕਿ ਮੇਰੀ ਸਹੇਲੀ ਤੋਂ ਦੂਰ ਰਹਿ। ਉਹ ਕਹਿੰਦਾ ਵੀ ਤੂੰ ਸਹੇਲੀ ਦੀ ਕੀ ਲੱਗਦੀ ਆ? ਸਹੇਲੀ ਮੇਰੇ ਨਾਲ ਖੁਦ ਗੱਡੀ 'ਚ ਬਹਿ ਕੇ ਜਾਂਦੀ ਆ, ਤੂੰ ਉਹਨੂੰ ਸਮਝਾ ਲਾ ਜੇ ਤੇਰਾ ਸਹੇਲੀ ਤੇ ਇੰਨਾ ਹੀ ਹੱਕ ਆ। ਮੈਂ ਤਾਂ ਉਹਨੂੰ ਨਹੀਂ ਕਿਹਾ ਕਿ ਮੇਰੇ ਨਾਲ ਜਾ, ਉਹ ਖੁਦ ਜਾਂਦੀ ਆ। ਇਹ ਗੱਲ ਸੁਣ ਕੇ ਸਿੰਮੀ ਨੂੰ ਬਹੁਤ ਗੁੱਸਾ ਆਉਂਦਾ ਤੇ ਉਹ ਬਿਨਾਂ ਪਾਣੀ ਪੀਤੇ ਕਲਾਸ 'ਚ ਆ ਜਾਂਦੀ ਆ ਤੇ ਆ ਕੇ ਫਿਰ ਉਹ ਡੋਲੀ ਨੂੰ ਕਹਿੰਦੀ ਆ, ਡੋਲੀ, ਤੂੰ ਜੱਗੀ ਦਾ ਖਹਿੜਾ ਛੱਡ ਦੇ, ਉਹ ਚੰਗਾ ਮੁੰਡਾ ਨਹੀਂ ਹੈਗਾ, ਪਲੀਜ਼ ਤੇਰੇ ਮੂਹਰੇ ਹੱਥ ਬੰਨੇ, ਤੂੰ ਮੇਰੀ ਗੱਲ ਮੰਨ ਲਾ। ਤਾਂ ਡੋਲੀ ਸਿੰਮੀ ਦੇ ਗਲ ਪੈ ਜਾਂਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਸਿੰਮੀ, ਮੈਨੂੰ ਤੇਰੀਆਂ ਸਾਰੀਆਂ ਹਰਕਤਾਂ ਦਾ ਪਤਾ, ਤੂੰ ਖੁਦ ਜੱਗੀ ਤੇ ਮਰਦੀ ਸੀ, ਜਦੋਂ ਜੱਗੀ ਨੇ ਤੈਨੂੰ ਅੱਗੋਂ ਜਵਾਬ ਨਹੀਂ ਦਿੱਤਾ ਤਾਂ ਤੂੰ ਮੇਰੇ ਤੇ ਜੈਲਸੀ ਕਰਦੀ ਆ। ਤੈਨੂੰ ਇਸ ਗੱਲ ਦੀ ਜੈਲਸੀ ਆ ਕਿ ਜੱਗੀ ਬਹੁਤ ਸੋਹਣਾ ਤੇ ਅਮੀਰ ਘਰ ਦਾ ਮੁੰਡਾ ਗਾ ਤੇ ਉਹ ਮੇਰਾ ਦੋਸਤ ਆ, ਤੈਨੂੰ ਇਸ ਗੱਲ ਦੀ ਖਾਰ ਆ ਮੇਰੇ ਨਾਲ। ਸਿੰਮੀ ਕਹਿੰਦੀ, ਡੋਲੀ, ਤੂੰ ਇਹੋ ਜਿਹਾ ਸੋਚ ਵੀ ਕਿਵੇਂ ਸਕਦੀ ਆ? ਪਲੀਜ਼ ਤੈਨੂੰ ਤੇਰੇ ਮਾਪਿਓ ਦੀ ਇੱਜ਼ਤ ਦਾ ਵਾਸਤਾ, ਤੁਸੀਂ ਕਹਿੰਦੇ ਕਹਾਉਂਦੇ ਹੋ ਪਿੰਡ 'ਚ, ਇੰਨਾ ਤੁਹਾਡਾ ਦਬਦਬਾ ਤੇਰੇ ਭਰਾ ਦਾ ਤੇ ਤੇਰੇ ਪਾਪਾ ਦਾ, ਵੀ ਤੂੰ ਇੱਜ਼ਤ ਨਾ ਖਰਾਬ ਕਰ। ਤਾਂ ਡੋਲੀ ਉਹਨੂੰ ਕਹਿੰਦੀ, ਮੈਂ ਤੈਨੂੰ ਵਾਰ-ਵਾਰ ਕਹਿਣੀ ਆ, ਤੂੰ ਮੇਰੀ ਸਹੇਲੀ ਆ ਨਾ, ਸਹੇਲੀ ਬਣ ਕੇ ਰਹਿ, ਤੂੰ ਮੇਰੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ। ਇਹ ਕਹਿ ਕੇ ਡੋਲੀ ਚਲੀ ਜਾਂਦੀ ਆ। ਸਿੰਮੀ ਕਲਾਸ ਲਾਉਂਦੀ ਆ ਤੇ ਜਦੋਂ ਕਲਾਸ ਲਾ ਕੇ ਆਉਂਦੀ ਆ ਤਾਂ ਉਹ ਵੇਖਦੀ ਆ ਕਿ ਡੋਲੀ ਅੱਜ ਫੇਰ ਜੱਗੀ ਨਾਲ ਚਲੀ ਗਈ ਆ। ਫਿਰ ਉਹ ਸੋਚਦੀ ਆ ਕਿ ਅੱਜ ਮੈਂ ਘਰ ਜਾ ਕੇ ਸਾਰਾ ਕੁਝ ਦੱਸ ਹੀ ਦੇਣਾ। ਜਦੋਂ ਉਹ ਕਾਲਜ ਤੋਂ ਨਿਕਲਦੀ ਆ ਤਾਂ ਸਿੰਮੀ ਨੂੰ ਡੋਲੀ ਦਾ ਫੋਨ ਆਉਂਦਾ ਤੇ ਡੋਲੀ ਸਿੰਮੀ ਨੂੰ ਕਹਿੰਦੀ, ਇਹ ਸਿੰਮੀ, ਤੂੰ ਨਾ ਫਲਾਨੀ ਜਗ੍ਹਾ ਆ ਜਾ, ਮੈਂ ਨਾ ਕਿਸੇ ਮੁਸੀਬਤ 'ਚ ਫਸ ਗਈ ਯਾਰ, ਪਲੀਜ਼ ਮੈਨੂੰ ਅੱਜ ਬਚਾ ਲਾ। ਸਿੰਮੀ ਸੋਚਦੀ ਆ ਵੀ ਪਤਾ ਨਹੀਂ ਕੀ ਗੱਲ ਹੋ ਗਈ ਹਨਾ। ਉਹ ਬਿਨਾਂ ਸੋਚੇ ਸਮਝੇ ਜਿੱਥੇ ਉਹਨੂੰ ਡੋਲੀ ਬੁਲਾਉਂਦੀ ਆ ਉੱਥੇ ਚਲੀ ਜਾਂਦੀ ਆ ਤੇ ਜਦੋਂ ਉਹ ਜਾਂਦੀ ਆ ਤਾਂ ਅੱਗੇ ਜੱਗੀ ਤੇ ਉਹਦਾ ਦੋਸਤ ਤੇ ਡੋਲੀ ਗੱਡੀ ਦੇ ਵਿੱਚ ਬੈਠੇ ਹੁੰਦੇ ਆ। ਉਹ ਸਿੰਮੀ ਨੂੰ ਗੱਡੀ 'ਚ ਬਿਠਾ ਲੈਂਦੇ ਆ ਤੇ ਗੱਡੀ 'ਚ ਬਿਠਾ ਕੇ ਜੱਗੀ ਆ ਜਿਹੜਾ ਗੱਡੀ ਕਿਤੇ ਹੋਰ ਰਸਤੇ ਪਾ ਲੈਂਦਾ ਤੇ ਸਿੰਮੀ ਕਹਿੰਦੀ ਆ ਕਿ ਤੁਸੀਂ ਮੈਨੂੰ ਗੱਡੀ 'ਚੋਂ ਉਤਾਰੋ, ਵੀ ਤੁਸੀਂ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ? ਤਾਂ ਜੱਗੀ ਕਹਿੰਦਾ, ਡੋਲੀ, ਪੁੱਛ ਆਪਦੀ ਸਹੇਲੀ ਨੂੰ। ਤਾਂ ਡੋਲੀ ਕਹਿੰਦੀ, ਸਿੰਮੀ, ਮੈਨੂੰ ਤੇਰੇ ਤੇ ਇਹ ਉਮੀਦ ਨਹੀਂ ਸੀ, ਮੈਂ ਜੱਗੀ ਨੂੰ ਪਸੰਦ ਕਰਦੀ ਆ, ਤੂੰ ਇਹਦੇ ਲਈ ਇੰਨੀ ਘਟੀਆ ਬਣ ਜਾਵੇਂਗੀ, ਇੰਨੀ ਗਿਰ ਜਾਵੇਂਗੀ ਕਿ ਤੂੰ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੇਂਗੀ। ਤੂੰ ਪ੍ਰਿੰਸੀਪਲ ਕੋਲ ਸਾਡੀ ਸ਼ਿਕਾਇਤ ਲਾਈ, ਤੂੰ ਇਸ ਕਰਕੇ ਸ਼ਿਕਾਇਤ ਲਾਈ ਕਿ ਤੂੰ ਜੱਗੀ ਤੇ ਡੋਰੇ ਡਾਲਦੀ ਸੀ ਤੇ ਇਹ ਤੇਰੇ ਹੱਥ ਨਹੀਂ ਆਇਆ ਤੇ ਤੂੰ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀ ਆ।
ਤਾਂ ਸਿੰਮੀ ਕਹਿੰਦੀ, ਡੋਲੀ ਤੂੰ ਇਹ ਕੀ ਕਹਿ ਰਹੀ ਆ, ਵੀ ਇਦਾਂ ਦੀ ਤਾਂ ਕੋਈ ਵੀ ਗੱਲ ਨਹੀਂ। ਉਹ ਕਹਿੰਦੀ, ਮੈਨੂੰ ਸਭ ਪਤਾ, ਬਸ ਬਸ ਮੈਨੂੰ ਸਭ ਪਤਾ, ਤੂੰ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀ ਆ ਨਾ, ਜੇ ਤੂੰ ਮੇਰੀ ਇੱਜ਼ਤ ਉਛਾਲੇਂਗੀ ਤਾਂ ਇੱਜ਼ਤ ਤੇਰੀ ਵੀ ਨਹੀਂ ਰਹਿਣੀ। ਸਿੰਮੀ ਡਰ ਜਾਂਦੀ ਆ ਤੇ ਸਿੰਮੀ ਗੱਡੀ ਦੇ ਜਿਹੜੇ ਸ਼ੀਸ਼ੇ ਭੰਨਣ ਲੱਗ ਜਾਂਦੀ ਆ, ਕਹਿੰਦੀ ਆ ਮੈਨੂੰ ਇੱਥੇ ਹੀ ਉਤਾਰੋ। ਜੱਗੀ ਗੱਡੀ ਲੈ ਜਾਂਦਾ, ਉਹਨੇ ਮਤਲਬ ਡਰਾਉਣਾ ਹੀ ਹੁੰਦਾ ਸਿੰਮੀ ਨੂੰ। ਗੱਡੀ ਉਹ ਦੂਰ ਕਿਤੇ ਲੈ ਜਾਂਦਾ ਤੇ ਉਵੇਂ ਹੀ ਗੱਡੀ ਮੋੜ ਕੇ ਲੈ ਆਉਂਦਾ। ਉਸ ਤੋਂ ਬਾਅਦ ਸਿੰਮੀ ਨੂੰ ਉਹ ਕਿਸੇ ਅਣਜਾਣ ਰਸਤੇ ਤੇ ਉਤਾਰ ਕੇ ਡੋਲੀ ਨੂੰ ਲੈ ਕੇ ਚਲਿਆ ਜਾਂਦਾ। ਡੋਲੀ ਸਿੰਮੀ ਦੇ ਜਾਣ ਤੋਂ ਪਹਿਲਾਂ ਹੀ ਘਰੇ ਪਹੁੰਚ ਜਾਂਦੀ ਆ ਤੇ ਜਦੋਂ ਨੂੰ ਸਿੰਮੀ ਘਰੇ ਆਉਂਦੀ ਆ ਤਾਂ ਹਨਾ ਉਹ ਸੋਚਦੀ ਆ, ਬੱਸ ਦੇ ਵਿੱਚੋਂ ਉਤਰਦੀ ਆ ਤਾਂ ਲੋਕ ਉਹਦੇ ਵੱਲ ਨਾ ਅਜੀਬ ਨਜ਼ਰਾਂ ਨਾਲ ਵੇਖ ਰਹੇ ਹੁੰਦੇ ਆ। ਉਹ ਸੋਚਦੀ ਆ ਵੀ ਮੈਂ ਇਹੋ ਜਿਹਾ ਕੀ ਗੁਨਾਹ ਕਰਤਾ। ਉਹ ਵੈਸੇ ਵੀ ਡਰੀ ਹੋਈ ਸੀ ਵੀ ਕਿਸੇ ਨੇ ਗੱਡੀ 'ਚ ਨਾ ਵੇਖ ਲਿਆ ਹੋਵੇ ਹਨਾ, ਕਿਉਂਕਿ ਜਿਹੜਾ ਸੱਚਾ ਬੰਦਾ ਹੁੰਦਾ ਉਹਨੂੰ ਹਮੇਸ਼ਾ ਆਪਣੀ ਇੱਜ਼ਤ ਜਾਣ ਦਾ ਡਰ ਹੁੰਦਾ। ਚਲੋ ਉਹ ਪਿੰਡ 'ਚ ਆਉਂਦੀ ਆ ਤਾਂ ਘਰੇ ਆਉਂਦੀ ਆ, ਉਹਦੀ ਮਾਂ ਜਿਹੜੀ ਫਿਕਰਾਂ 'ਚ ਬੈਠੀ ਹੁੰਦੀ ਆ ਤੇ ਉਹਨੂੰ ਕਹਿੰਦੀ, ਸਿੰਮੀ ਵੀ ਪਹਿਲਾਂ ਤਾਂ ਤੂੰ ਕਦੇ ਲੇਟ ਨਹੀਂ ਹੋਈ ਸੀ, ਹੁਣ ਤੂੰ ਥੋੜ੍ਹੇ ਜਿਹੇ ਦਿਨਾਂ ਤੋਂ ਲੇਟ ਹੋ ਜਾਂਦੀ ਆ, ਵੀ ਗੱਲ ਕੀ ਆ, ਤੂੰ ਮੈਨੂੰ ਗੱਲ ਦੱਸ। ਤਾਂ ਸਿੰਮੀ ਆ ਜਿਹੜੀ ਆਪਣੀ ਮਾਂ ਦੇ ਗਲ ਲੱਗ ਕੇ ਰੋਂਦੀ ਆ ਤੇ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੰਦੀ ਆ। ਉਹ ਕਹਿੰਦੀ ਵੀ ਬਸ ਧੀਏ ਇੱਥੇ ਚੁੱਪ ਕਰ ਜਾ, ਡੋਲੀ ਅਮੀਰਾਂ ਦੀ ਧੀ ਆ, ਜੇ ਆਪਾਂ ਉਹਨਾਂ ਬਾਰੇ ਕੁਝ ਬੋਲਾਂਗੇ ਨਾ ਉਹਨਾਂ ਨੇ ਆਪਣਾ ਕੱਖ ਨਹੀਂ ਰਹਿਣ ਦੇਣਾ, ਵੀ ਆਪਣੀ ਨਹੀਂ ਚੱਲਣੀ ਹੈਗੀ ਹਨਾ, ਉਹਨਾਂ ਦਾ ਤਾਂ ਸੱਤੀ ਵੀਹੀ ਸੌ ਹੁੰਦਾ, ਵੀ ਆਪਣਾ ਗਰੀਬਾਂ ਦਾ ਕਿਹਨੇ ਪੁੱਛਣਾ, ਵੀ ਤੂੰ ਉਹਦਾ ਖਹਿੜਾ ਛੱਡ ਦੇ। ਸਿੰਮੀ ਕਹਿੰਦੀ ਵੀ ਮੈਂ ਡੋਲੀ ਦੀ ਮਾਂ ਨੂੰ ਦੱਸਣਾ ਚਾਹੁੰਦੀ ਆ, ਪਰ ਸਿੰਮੀ ਦੀ ਮਾਂ ਨੇ ਚੁੱਪ ਕਰਾਤਾ, ਕਹਿੰਦੀ ਪੁੱਤ ਉਹਦੇ ਘਰ ਦੇ ਤਾਂ ਉਹਦੇ ਵੱਲ ਦੇ ਬਣਨਗੇ, ਤੇਰਾ ਕਿਹਨੇ ਯਕੀਨ ਕਰਨਾ। ਚਲੋ ਕਹਿੰਦੀ ਵੀ ਅੱਜ ਤੋਂ ਬਾਅਦ ਤੂੰ ਉਹਨੂੰ ਕੁਛ ਨਹੀਂ ਟੋਕਣਾ, ਤੂੰ ਕਾਲਜ ਜਾਇਆ ਕਰ ਉਹਦੇ ਨਾਲ ਬੱਸ 'ਚ ਬੈਠ ਕੇ, ਜੇ ਉਹ ਟਾਈਮ ਨਾਲ ਘਰੇ ਆਉਂਦੀ ਆ ਠੀਕ ਆ, ਨਹੀਂ ਤੂੰ ਟਾਈਮ ਨਾਲ ਆ ਜਾਇਆ ਕਰ। ਸਿੰਮੀ ਕਹਿੰਦੀ ਠੀਕ ਆ ਮੰਮੀ। ਚਲ ਅਗਲੇ ਦਿਨ ਸਿੰਮੀ ਜਦੋਂ ਫੇਰ ਤਿਆਰ ਹੋ ਕੇ ਜਾਂਦੀ ਆ ਤਾਂ ਡੋਲੀ ਫੇਰ ਘਰ ਦੇ ਗੇਟ ਅੱਗੇ ਖੜੀ ਹੁੰਦੀ ਆ, ਉਹ ਸਿੰਮੀ ਨਾਲ ਰਲ ਜਾਂਦੀ ਆ। ਦੋਨੋਂ ਕੁਛ ਨਹੀਂ ਬੋਲਦੀਆਂ, ਕਾਲਜ ਪਹੁੰਚ ਜਾਂਦੀਆਂ। ਕਾਲਜ ਪਹੁੰਚਣ ਤੋਂ ਬਾਅਦ ਸਿੰਮੀ ਆ ਜਿਹੜੀ ਟਾਈਮ ਤੇ ਘਰ ਆਉਂਦੀ ਆ ਤੇ ਕਾਲਜ ਦੇ ਗੇਟ ਤੇ ਖੜੀ ਹੁੰਦੀ ਆ ਤਾਂ ਡੋਲੀ ਉਹਨੂੰ ਫੇਰ ਕਹਿੰਦੀ ਆ ਕਿ ਸਿੰਮੀ ਤੂੰ ਇੱਕ ਘੰਟਾ ਰੁਕ ਜਾ, ਮੈਂ ਇੱਕ ਘੰਟੇ ਦੇ ਵਿੱਚ ਆ ਗਈ, ਆਪਾਂ ਇਕੱਠੀਆਂ ਚੱਲਾਂਗੀਆਂ। ਉਹ ਕਹਿੰਦੀ ਵੀ ਡੋਲੀ ਦੇਖ, ਮੇਰੇ ਤੋਂ ਰੋਜ਼-ਰੋਜ਼ ਪਰਦੇ ਨਹੀਂ ਰੱਖੇ ਜਾਂਦੇ, ਵੀ ਨਾ ਮੈਂ ਕਿਸੇ ਗਲਤ ਕੰਮ ਦੇ ਵਿੱਚ ਪੈਣਾ। ਜੇ ਅੱਜ ਤੋਂ ਬਾਅਦ ਜੱਗੀ ਨੇ ਜਾਂ ਤੂੰ ਮੇਰੇ ਨਾਲ ਕੋਈ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਪੁਲਿਸ ਰਿਪੋਰਟ ਕਰੂੰਗੀ ਤੇ ਨਾਲੇ ਮੈਂ ਪ੍ਰਿੰਸੀਪਲ ਸਰ ਨੂੰ ਸ਼ਿਕਾਇਤ ਕਰੂੰਗੀ। ਵੀ ਠੀਕ ਹੈ, ਮੈਂ ਤੇਰੇ ਨਾਲ ਦੋਸਤੀ ਨਹੀਂ ਤੋੜ ਸਕਦੀ, ਇੰਨੀ ਕੁ ਦੋਸਤੀ ਆਪਣੀ ਰਹੂਗੀ ਆਉਣ ਜਾਣ ਤੱਕ ਦੀ, ਉਸ ਤੋਂ ਬਾਅਦ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਹੈਗਾ। ਜਦੋਂ ਮੈਂ ਤੈਨੂੰ ਸਮਝਾ ਰਹੀ ਹਾਂ ਤੂੰ ਨਹੀਂ ਮੇਰੇ ਆਖੇ ਲੱਗ ਰਹੀ, ਵੀ ਮੈਂ ਕਿਉਂ ਤੇਰੀਆਂ ਗਲਤੀਆਂ ਤੇ ਪਰਦਾ ਪਾਵਾਂ। ਚੱਲ ਡੋਲੀ ਆ ਜਿਹੜੀ ਉਹ ਫਿਰ ਜੱਗੀ ਨਾਲ ਬੈਠ ਕੇ ਚਲੀ ਜਾਂਦੀ ਆ। ਸਿੰਮੀ ਸੋਚਦੀ ਆ ਹਨਾ ਵੀ ਜੇ ਮੈਂ ਇਹਨੂੰ ਨਾ ਰੋਕਿਆ ਤਾਂ ਵੀ ਇਹਨੇ ਇੱਕ ਦਿਨ ਜ਼ਰੂਰ ਕੋਈ ਗਲਤ ਕਦਮ ਉਠਾ ਲੈਣਾ, ਵੀ ਚੱਲ ਮੈਂ ਉਡੀਕ ਕਰਦੀ ਆ। ਉਹ ਇੱਕ ਘੰਟਾ ਉਡੀਕ ਕਰਦੀ ਆ, ਪਰ ਜਦੋਂ ਡੋਲੀ ਵਾਪਸ ਨਹੀਂ ਆਉਂਦੀ ਤਾਂ ਉਹ ਘਰ ਆ ਜਾਂਦੀ ਆ। ਜਦੋਂ ਉਹ ਘਰ ਆਉਂਦੀ ਆ ਤਾਂ ਪਿੰਡ ਦੇ ਵਿੱਚ ਅੱਡੇ ਤੋਂ ਉਤਰਦੀ ਆ ਤਾਂ ਲੋਕ ਕਹਿੰਦੇ ਇੱਕ ਤਾਂ ਆ ਗਈ ਖੇਹ ਖਾ ਕੇ, ਦੂਜੀ ਪਤਾ ਨਹੀਂ ਹਜੇ ਆਊਗੀ ਕਿ ਨਾ, ਕਿਉਂਕਿ ਪਿੰਡ ਦੇ ਵਿੱਚ ਰੌਲਾ ਪੈ ਚੁੱਕਿਆ ਸੀ ਵੀ ਡੋਲੀ ਤੇ ਸਿੰਮੀ ਆ ਜਿਹੜੀ ਉਹ ਕਿਸੇ ਮੁੰਡਿਆਂ ਨਾਲ ਚਲੀਆਂ ਗਈਆਂ। ਕਹਿੰਦੇ ਆ ਵੀ ਜਦੋਂ ਵੀ ਕੋਈ ਕੁੜੀ ਗਲਤ ਕਦਮ ਚੱਕਦੀ ਆ ਤਾਂ ਉਹਦੀ ਖਬਰ ਆ ਜਿਹੜੀ ਲੋਕਾਂ ਨੂੰ ਮਿਲ ਹੀ ਜਾਂਦੀ ਆ, ਤੇ ਫਿਰ ਜੇ ਇੱਕ ਗਲਤ ਹੋਵੇ ਤਾਂ ਦੂਜਾ ਨਾਲ ਹੀ ਰਗੜਿਆ ਜਾਂਦਾ ਹੁੰਦਾ। ਡੋਲੀ ਦੀ ਗਲਤੀ ਕਰਕੇ ਸਿੰਮੀ ਦੀ ਵੀ ਪਿੰਡ ਦੇ ਵਿੱਚ ਇੰਨੀ ਕੁ ਗੱਲ ਉੱਡ ਗਈ, ਪਰ ਜਦੋਂ ਸਿੰਮੀ ਆਈ ਤੇ ਸਿੰਮੀ ਦੀ ਮਾਂ ਫੇਰ ਫਿਕਰਾਂ ਦੇ ਵਿੱਚ ਉਡੀਕ ਰਹੀ ਹੁੰਦੀ ਆ, ਤਾਂ ਉਹ ਕਹਿੰਦੀ ਵੀ ਪੁੱਤ, ਤੇਰਾ ਰੋਜ਼ ਦਾ ਕੰਮ ਹੋ ਗਿਆ, ਵੀ ਤੇਰੇ ਤਾਂ ਪਿੱਛੇ ਜਾਣ ਵਾਲਾ ਵੀ ਕੋਈ ਹੈ ਨਹੀਂ, ਤੇਰਾ ਭਰਾ ਛੋਟਾ ਹਨਾ, ਮੁਟਿਆਰਾਂ ਤੇਰੀਆਂ ਭੈਣਾਂ ਨੇ, ਵੀ ਤੂੰ ਸੋਚਦੀ ਕਿਉਂ ਨਹੀਂ? ਸਿੰਮੀ ਕਹਿੰਦੀ ਵੀ ਮਾਂ, ਅੱਜ ਤਾਂ ਮੇਰੀ ਐਕਸਟਰਾ ਕਲਾਸ ਸੀ, ਵੀ ਇਸ ਕਰਕੇ ਮੈਂ ਲੇਟ ਹੋ ਗਈ, ਵੀ ਹੁਣ ਮੈਂ ਐਕਸਟਰਾ ਕਲਾਸ ਲਾਇਆ ਨਹੀਂ ਕਰਦੀ, ਟਾਈਮ ਨਾਲ ਆ ਜਾਇਆ ਕਰੂੰ। ਚਲੋ ਇੰਨੀ ਕੁ ਗੱਲਬਾਤ ਕਰਕੇ ਹਟਦੀਆਂ ਨੇ ਤਾਂ ਪੁਲਿਸ ਆ ਜਿਹੜੀ ਉਹ ਸਿੰਮੀ ਕੇ ਗੇਟ ਤੇ ਆ ਜਾਂਦੀ ਆ। ਪੁਲਿਸ ਆ ਕੇ ਦਰਵਾਜ਼ਾ ਖੜਕਾਉਂਦੀ ਆ ਤਾਂ ਪੁਲਿਸ ਨੂੰ ਵੇਖ ਕੇ ਸਿੰਮੀ ਤੇ ਉਹਦੀ ਮਾਂ ਡਰ ਜਾਂਦੀਆਂ। ਪੁਲਿਸ ਇੰਸਪੈਕਟਰ ਅੰਦਰ ਆਉਂਦਾ ਤੇ ਕਹਿੰਦਾ ਕਿ ਸਿੰਮੀ ਕੌਣ ਹੈ? ਸਿੰਮੀ ਅੱਗੇ ਹੋ ਕੇ ਕਹਿੰਦੀ, ਸਰ ਮੈਂ ਆ, ਹਾਂਜੀ ਦੱਸੋ। ਕਹਿੰਦਾ ਚੱਲ ਥਾਣੇ ਚੱਲ। ਉਹ ਕਹਿੰਦੀ ਵੀ ਮੈਂ ਕੀ ਗਲਤੀ ਕੀਤੀ ਹੈ ਥਾਣੇ ਜਾਣ ਨੂੰ? ਤੇ ਸਿੰਮੀ ਦੀ ਮਾਂ ਕਹਿੰਦੀ ਵੀ ਇੱਜ਼ਤਦਾਰਾਂ ਦੇ ਘਰੇ ਐਂ ਪੁਲਿਸ ਆ ਕੇ ਤੇ ਇੱਜ਼ਤਦਾਰਾਂ ਦੀਆਂ ਧੀਆਂ ਨੂੰ ਗੱਡੀ 'ਚ ਬਿਠਾ ਕੇ ਲਿਜਾਂਦੀ ਸੋਹਣੀ ਨਹੀਂ ਲੱਗਦੀ, ਤੁਸੀਂ ਮੇਰੀ ਕੁੜੀ ਦੀ ਗਲਤੀ ਦੱਸੋ। ਤਾਂ ਪੁਲਿਸ ਇੰਸਪੈਕਟਰ ਕਹਿੰਦਾ ਕਿ ਇੱਜ਼ਤਦਾਰ ਘਰਾਂ ਦੀਆਂ ਧੀਆਂ ਅਮੀਰਾਂ ਦੀਆਂ ਧੀਆਂ ਨੂੰ ਭਜਾਉਣ 'ਚ ਮਦਦ ਨਹੀਂ ਕਰਦੀਆਂ ਹੈਗੀਆਂ। ਉਹ ਕਹਿੰਦੀ ਕੀ ਮਤਲਬ? ਉਹ ਕਹਿੰਦਾ ਕਿ ਡੋਲੀ ਨੂੰ ਭਜਾਉਣ 'ਚ ਇਹਨੇ ਉਹਦੀ ਮਦਦ ਕੀਤੀ ਆ, ਡੋਲੀ ਕਿਸੇ ਮੁੰਡੇ ਨਾਲ ਗਈ ਆ, ਇਹਦਾ ਹੱਥ ਆ ਪੂਰਾ ਹੀ, ਡੋਲੀ ਦੇ ਘਰਦਿਆਂ ਨੇ ਕੰਪਲੇਨ ਕਰਾਈ ਆ, ਅਸੀਂ ਤਾਂ ਤਾਂ ਲੈਣ ਆਏ ਆ। ਸਿੰਮੀ ਬਹੁਤ ਤਰਲੇ ਕਰਦੀ ਆ ਹਨਾ, ਹੱਥ ਜੋੜਦੀ ਆ ਕਿ ਮੇਰੀ ਕੋਈ ਗਲਤੀ ਨਹੀਂ ਹੈਗੀ, ਵੀ ਮੈਂ ਤਾਂ ਉਹਨੂੰ ਸਮਝਾਉਂਦੀ ਹੁੰਦੀ ਸੀ। ਪੁਲਿਸ ਇੰਸਪੈਕਟਰ ਦੀਆਂ ਮਿੰਨਤਾਂ ਕਰਦੀ ਆ, ਪਰ ਉਹ ਕਹਿੰਦਾ ਵੀ ਇੱਕ ਵਾਰ ਤੁਹਾਡੇ ਤੇ ਖਿਲਾਫ ਕੰਪਲੇਨ ਹੋਈ ਆ ਤੇ ਮੈਨੂੰ ਤੁਹਾਨੂੰ ਲੈ ਕੇ ਜਾਣਾ ਪਊਗਾ। ਸਿੰਮੀ ਨੂੰ ਪੁਲਿਸ ਗੱਡੀ 'ਚ ਬਿਠਾ ਕੇ ਲੈ ਕੇ ਜਾਂਦੀ ਆ ਤਾਂ ਸਾਰੇ ਪਿੰਡ ਦੇ ਵਿੱਚ ਗੱਲ ਉੱਡ ਜਾਂਦੀ ਆ, ਸਿੰਮੀ ਦੀ ਪੂਰੀ ਬਦਨਾਮੀ ਹੋ ਜਾਂਦੀ ਆ। 2-3 ਘੰਟਿਆਂ ਬਾਅਦ ਪੁਲਿਸ ਆ ਜਿਹੜੀ ਸਿੰਮੀ ਨੂੰ ਘਰ ਛੱਡ ਜਾਂਦੀ ਆ, ਪਰ ਸਿੰਮੀ ਨੂੰ ਇਸ ਗੱਲ ਦਾ ਇੰਨਾ ਜ਼ਿਆਦਾ ਸਦਮਾ ਲੱਗਦਾ ਕਿ ਉਹ ਚੁੱਪਚਾਪ ਹੋ ਜਾਂਦੀ ਆ, ਸਦਮੇ 'ਚ ਚਲੀ ਜਾਂਦੀ ਆ। ਸਿੰਮੀ ਦੀ ਮਾਂ ਵੀ ਘਰੋਂ ਬਾਹਰ ਨਹੀਂ ਨਿਕਲਦੀ, ਇੱਕ ਹਫ਼ਤਾ ਉਹ ਘਰੋਂ ਬਾਹਰ ਨਹੀਂ ਨਿਕਲੀਆਂ, ਬਹੁਤ ਰੋਂਦੀਆਂ ਨੇ ਉਹ। ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਡੋਲੀ ਦੇ ਭਰਾ ਤੇ ਉਹਦੇ ਪਾਪਾ ਨੇ ਹੀ ਕੰਪਲੇਨ ਕਰਾਈ ਸੀ। ਸਿੰਮੀ ਆਪਣੀ ਮਾਂ ਦੇ ਗਲ ਲੱਗ ਕੇ ਕਹਿੰਦੀ ਆ ਕਿ ਮਾਂ, ਮੈਂ ਤੈਨੂੰ ਕਿਹਾ ਸੀ ਨਾ ਕਿ ਮੈਨੂੰ ਡੋਲੀ ਦੀ ਮਾਂ ਨੂੰ ਦੱਸ ਦੇਣ ਦੇ, ਵੀ ਜੇ ਤੂੰ ਮੈਨੂੰ ਦੱਸ ਦੇਣ ਦਿੱਤਾ ਹੁੰਦਾ ਵੀ ਅੱਜ ਆਪਣੇ ਤੇ ਗੱਲ ਨਾ ਆਉਂਦੀ। ਤਾਂ ਸਿੰਮੀ ਦੀ ਮਾਂ ਸੋਚਦੀ ਆ ਕਿ ਇਸ ਪਿੰਡ 'ਚ ਹੁਣ ਆਪਾਂ ਰਹਿਣ ਜੋਗੇ ਨਹੀਂ ਰਹੇ। ਉਹ ਉੱਥੋਂ ਘਰ ਛੱਡ ਕੇ ਕਿਸੇ ਹੋਰ ਪਿੰਡ ਦੇ ਵਿੱਚ ਚਲੀਆਂ ਜਾਂਦੀਆਂ ਨੇ। ਸਿੰਮੀ ਆ ਜਿਹੜੀ ਉਹ ਕਾਲਜ ਜਾਣਾ ਬੰਦ ਕਰ ਦਿੰਦੀ ਆ, ਪਰ ਉਹਦੀ ਮਾਂ ਸੋਚਦੀ ਆ ਵੀ ਮੇਰੀ ਧੀ ਤਾਂ ਇੰਨੀ ਪੜ੍ਹੀ ਲਿਖੀ, ਇੰਨੀ ਹੁਸ਼ਿਆਰ ਆ ਹਨਾ, ਵੀ ਜੇ ਇਹ ਹੌਸਲਾ ਹਾਰ ਗਈ ਤਾਂ ਸਾਡਾ ਘਰ ਆ ਜਿਹੜਾ ਉਹ ਜਮਾ ਉੱਜੜ ਜੂਗਾ। ਉਹ ਆਪਣੀ ਧੀ ਨੂੰ ਹੌਸਲਾ ਦਿੰਦੀ ਆ ਕਿ ਦੇਖ ਧੀਏ, ਮੈਨੂੰ ਤੇਰੇ ਤੇ ਭਰੋਸਾ, ਜੋ ਹੋਣਾ ਸੀ ਉਹ ਹੋ ਗਿਆ। ਕਹਿੰਦੇ ਹੁੰਦੇ ਆ ਕਿ ਆਟੇ ਦੇ ਨਾਲ ਘੁਣ ਪਿਸ ਜਾਂਦਾ, ਵੀ ਜੇ ਤੇਰੀ ਜਿੰਨੀ ਕੁ ਬਦਨਾਮੀ ਹੋਈ ਆ, ਮੈਨੂੰ ਪਤਾ ਤੂੰ ਗਲਤ ਨਹੀਂ ਸੀ, ਪਰ ਆਪਣੀ ਇੰਨੀ ਕੁ ਗਲਤੀ ਸੀ ਵੀ ਆਪਾਂ ਡੋਲੀ ਦੇ ਘਰਦਿਆਂ ਨੂੰ ਕੁਛ ਦੱਸਿਆ ਨਹੀਂ। ਤੂੰ ਇਸ ਗੱਲ ਨੂੰ ਪਿੱਛੇ ਛੱਡ, ਤੂੰ ਆਪਣੀ ਮੰਜ਼ਿਲ ਵੱਲ ਵੇਖ, ਤੂੰ ਕੀ ਪ੍ਰਾਪਤ ਕਰਨਾ ਚਾਹੁੰਦੀ ਆ। ਆਪਣੀ ਮਾਂ ਦੀਆਂ ਹੌਸਲੇ ਭਰੀਆਂ ਗੱਲਾਂ ਸੁਣ ਕੇ ਸਿੰਮੀ ਦੇ ਵਿੱਚ ਵੀ ਹੌਸਲਾ ਆਉਂਦਾ ਤੇ ਉਹ ਸੋਚਦੀ ਆ ਵੀ ਜਦੋਂ ਮੈਂ ਕੁਝ ਗਲਤ ਕੀਤਾ ਹੀ ਨਹੀਂ, ਮੈਂ ਡਰਾਂ ਕਿਉਂ, ਹਨਾ? ਫਿਰ ਉਹ ਵਾਪਸ ਆਪਣਾ ਕਾਲਜ ਜੁਆਇਨ ਕਰਦੀ ਆ ਤੇ ਬਹੁਤ ਪੜ੍ਹਦੀ ਆ, ਜੀ ਜਾਨ ਲਾ ਕੇ ਪੜ੍ਹਦੀ ਆ। 3-4 ਸਾਲਾਂ ਦੇ ਵਿੱਚ ਸਿੰਮੀ ਨੇ ਇੰਨੀ ਮਿਹਨਤ ਕੀਤੀ ਕਿ ਉਹ ਇੱਕ ਵਧੀਆ ਡਾਕਟਰ ਬਣ ਜਾਂਦੀ ਆ। ਸਿੰਮੀ ਦੀ ਮਾਂ ਨੂੰ ਸਿੰਮੀ ਤੇ ਮਾਣ ਮਹਿਸੂਸ ਹੁੰਦਾ। ਸਿੰਮੀ ਨੇ ਆਪਣੇ ਘਰ ਦੇ ਹਾਲਾਤ ਬਿਲਕੁਲ ਹੀ ਬਦਲ ਦਿੱਤੇ ਸੀ। ਜਿਹੜੇ ਪਿੰਡ ਦੇ ਲੋਕ ਸਿੰਮੀ ਤੇ ਲਾਹਨਤਾਂ ਪਾਉਂਦੇ ਸੀ, ਉਹ ਉਹਨੂੰ ਪਿੰਡ ਬੁਲਾ ਕੇ ਉਹਦਾ ਸਨਮਾਨ ਕਰਦੇ ਆ ਤੇ ਸਾਰੇ ਪਿੰਡ ਦੇ ਵਿੱਚ ਇਹ ਕਿਹਾ ਜਾਂਦਾ ਕਿ ਜਿੱਦਾਂ ਦੀ ਸਿੰਮੀ ਆ, ਉਹੋ ਜਿਹੀਆਂ ਧੀਆਂ ਤਾਂ ਘਰ ਘਰ ਹੋਣ। ਸਿੰਮੀ ਨੇ ਆਪਣੇ ਮਾਂ-ਪਿਓ ਦਾ ਨਹੀਂ, ਸਾਰੇ ਪਿੰਡ ਦਾ ਨਾਮ ਰੌਸ਼ਨ ਕੀਤਾ। ਲੋਕਾਂ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਸੀ ਕਿ ਉਸ ਕੰਮ ਦੇ ਵਿੱਚ ਸਿੰਮੀ ਦੀ ਕੋਈ ਗਲਤੀ ਨਹੀਂ ਸੀ, ਕਿਉਂਕਿ ਜੇ ਸਿੰਮੀ ਗਲਤ ਹੁੰਦੀ ਤਾਂ ਉਹ ਅੱਜ ਡਾਕਟਰ ਨਾ ਬਣੀ ਹੁੰਦੀ। ਇੰਨਾ ਮਾਣ ਸਨਮਾਨ ਮਿਲਦਾ ਵੇਖ ਕੇ ਸਿੰਮੀ ਤੇ ਉਹਦੀ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਸਿੰਮੀ ਦੀ ਜਿਹੜੀ ਡਿਊਟੀ ਆ, ਉਹ ਬਿਹਾਰ ਦੇ ਵਿੱਚ ਹੁੰਦੀ ਆ। ਉੱਥੇ ਉਹ ਆਪਣੀ ਡਿਊਟੀ ਜੁਆਇਨ ਕਰਦੀ ਆ। ਉਹਨੂੰ ਡਿਊਟੀ ਤੇ ਆਈ ਨੂੰ ਇੱਕ ਹਫ਼ਤਾ ਹੋਇਆ ਹੁੰਦਾ ਕਿ ਇੱਕ ਕੇਸ ਆਉਂਦਾ ਉਹਦੇ ਕੋਲੇ। ਇੱਕ ਔਰਤ ਹੁੰਦੀ ਆ, ਉਹ ਟਰੱਕ ਹੇਠਾਂ ਆਈ ਹੁੰਦੀ ਆ ਤੇ ਬੁਰੀ ਤਰ੍ਹਾਂ ਉਹਦਾ ਜਿਹੜਾ ਸਰੀਰ ਆ ਉਹ ਕੁਚਲਿਆ ਗਿਆ ਹੁੰਦਾ। ਐਮਰਜੈਂਸੀ ਦੇ ਵਿੱਚ ਕੇਸ ਆਉਂਦਾ ਤਾਂ ਡਾਕਟਰ ਸਿੰਮੀ ਜਦੋਂ ਉਸ ਔਰਤ ਨੂੰ ਵੇਖਦੀ ਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਉਹ ਔਰਤ ਕੋਈ ਹੋਰ ਨਹੀਂ, ਉਹਦੀ ਜਾਨ ਤੋਂ ਪਿਆਰੀ ਸਹੇਲੀ ਡੋਲੀ ਸੀ। ਉਹ ਡੋਲੀ ਦਾ ਤੁਰੰਤ ਇਲਾਜ ਸ਼ੁਰੂ ਕਰਦੀ ਆ ਤੇ ਜਦੋਂ ਡੋਲੀ ਹੋਸ਼ 'ਚ ਆਉਂਦੀ ਆ ਤਾਂ ਉਹ ਡੋਲੀ ਨੂੰ ਵੇਖਦੀ ਆ। ਡੋਲੀ ਵੀ ਸਿੰਮੀ ਵੱਲ ਵੇਖ ਕੇ ਉਹਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਆ ਤੇ ਕਹਿੰਦੀ ਆ, ਸਿੰਮੀ ਤੂੰ? ਉਹ ਕਹਿੰਦੀ ਵੀ ਹਾਂ ਮੈਂ, ਤੇਰੀ ਇਹ ਹਾਲਤ ਕਿਵੇਂ? ਉਹ ਕਹਿੰਦੀ, ਸਿੰਮੀ, ਮੈਂ ਮਰਨ ਤੋਂ ਪਹਿਲਾਂ ਤੈਨੂੰ ਮਿਲਣਾ ਚਾਹੁੰਦੀ ਸੀ ਤੇ ਤੇਰੇ ਤੋਂ ਮਾਫੀ ਮੰਗਣਾ ਚਾਹੁੰਦੀ ਸੀ। ਸ਼ੁਕਰ ਹੋਇਆ ਰੱਬ ਨੇ ਆਪਾਂ ਨੂੰ ਮਿਲਾਤਾ। ਉਹ ਕਹਿੰਦੀ ਵੀ ਇਹੋ ਜਿਹੀਆਂ ਗੱਲਾਂ ਨਾ ਕਰ, ਮੈਂ ਤੈਨੂੰ ਕਿਤੇ ਨਹੀਂ ਮਰਨ ਦਿੰਦੀ, ਵੀ ਤੂੰ ਮੈਨੂੰ ਐਂ ਦੱਸ ਤੇਰੀ ਇਹ ਹਾਲਤ ਕਿਵੇਂ? ਤਾਂ ਡੋਲੀ ਸਿੰਮੀ ਨੂੰ ਦੱਸਦੀ ਆ ਕਿ ਉਸ ਦਿਨ ਜਦੋਂ ਮੈਂ ਜੱਗੀ ਨਾਲ ਗਈ ਆ ਤਾਂ ਜੱਗੀ ਤੇ ਮੈਂ ਭੱਜ ਕੇ ਬਿਹਾਰ ਆ ਗਏ। 9-10 ਮਹੀਨੇ ਤੱਕ ਤਾਂ ਜੱਗੀ ਮੇਰੇ ਨਾਲ ਵਧੀਆ ਰਿਹਾ, ਪਰ ਉਸ ਤੋਂ ਬਾਅਦ ਉਹਨੇ ਮੈਨੂੰ ਕਹਿਣਾ ਸ਼ੁਰੂ ਕਰਤਾ ਕਿ ਤੂੰ ਮੇਰੇ ਤੇ ਬੋਝ ਆ, ਮੈਂ ਤੇਰੀ ਵਜ੍ਹਾ ਕਰਕੇ ਘਰ ਛੱਡਿਆ, ਵੀ ਮੈਂ ਤੈਨੂੰ ਰੱਖ ਨਹੀਂ ਸਕਦਾ। ਕਹਿੰਦੀ ਉਸ ਤੋਂ ਬਾਅਦ ਉਹ ਕਿਸੇ ਹੋਰ ਕੁੜੀ ਦੇ ਚੱਕਰਾਂ 'ਚ ਪੈ ਗਿਆ, ਵੀ ਮੈਨੂੰ ਕੁੱਟਦਾ ਮਾਰਦਾ, ਤੇ ਕਹਿੰਦੀ ਮੈਂ ਉਹਦੇ ਨਾਲ ਰਹਿਣਾ ਨਹੀਂ ਚਾਹੁੰਦੀ ਸੀ, ਪਰ ਕਹਿੰਦੀ ਉਹਨੇ ਮੈਨੂੰ ਕੈਦ ਕਰਕੇ ਰੱਖਿਆ ਹੋਇਆ ਸੀ। ਕਹਿੰਦੀ ਕਿਉਂਕਿ ਉਹਨੇ ਮੇਰੇ ਜਿਸਮ ਦਾ ਸੌਦਾ ਕੀਤਾ। ਆਪ ਕਹਿੰਦੀ ਉਹ ਘਰੋਂ ਬਾਹਰ ਰਹਿੰਦਾ ਤੇ ਤਰ੍ਹਾਂ ਤਰ੍ਹਾਂ ਦੇ ਮਰਦਾਂ ਨੂੰ ਪੈਸੇ ਲੈ ਕੇ ਮੇਰੇ ਕੋਲ ਭੇਜਦਾ ਰਹਿੰਦਾ। ਕਹਿੰਦੀ ਮੈਂ ਮਰਨਾ ਚਾਹੁੰਦੀ ਸੀ, ਮੈਂ ਉਹਦੇ ਚੁੰਗਲ ਚੋਂ ਭੱਜ ਕੇ ਆਈ ਹਾਂ, ਠੀਕ ਹੈ, ਭੱਜ ਕੇ ਆ ਕੇ ਮੈਂ ਮਰਨਾ ਚਾਹੁੰਦੀ ਸੀ। ਕਹਿੰਦੀ ਹੁਣ ਮੈਂ ਟਰੱਕ ਹੇਠਾਂ ਆਈ ਤਾਂ ਮੈਨੂੰ ਕਹਿੰਦੀ ਮੌਤ ਵੀ ਨਹੀਂ ਆਈ। ਤਾਂ ਸਿੰਮੀ ਉਹਨੂੰ ਕਹਿੰਦੀ, ਪਾਗਲ ਨਾ ਹੋਵੇ, ਮਰ ਤਾਂ ਜਦੋਂ ਮਰਜ਼ੀ ਜਾਈਏ, ਜਿਉਂ ਕੇ ਦਿਖਾਈਦਾ ਹੁੰਦਾ, ਮੈਂ ਤੈਨੂੰ ਕੁਛ ਨਹੀਂ ਹੋਣ ਦਿੰਦੀ।
ਉਹ ਇੰਨੀਆਂ ਗੱਲਾਂ ਕਰਨ ਤੋਂ ਬਾਅਦ ਅੱਖਾਂ ਬੰਦ ਕਰ ਜਾਂਦੀ ਆ ਤੇ ਸਿੰਮੀ ਉਹਦੀ ਨਬਜ਼ ਵੇਖਦੀ ਆ ਤਾਂ ਡੋਲੀ ਦੀ ਨਬਜ਼ ਆ ਜਿਹੜੀ ਉਹ ਰੁਕ ਚੁੱਕੀ ਹੁੰਦੀ ਆ। ਸਿੰਮੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਪ ਮੁਹਾਰੇ ਡੋਲੀ ਦੇ ਹੱਥਾਂ ਤੇ ਡਿੱਗਦੇ ਆ ਤੇ ਉਹ ਡੋਲੀ ਦਾ ਹੱਥ ਫੜ ਕੇ ਕਹਿੰਦੀ ਆ ਕਿ ਡੋਲੀ, ਕਾਸ਼ ਤੂੰ ਮੇਰੀ ਗੱਲ ਮੰਨੀ ਹੁੰਦੀ ਤਾਂ ਤੂੰ ਅੱਜ ਮੇਰੇ ਨਾਲ ਇੱਥੇ ਡਾਕਟਰ ਹੁੰਦੀ। ਮੈਂ ਤੈਨੂੰ ਇਸ ਹਾਲਤ ਦੇ ਵਿੱਚ ਵੇਖਣਾ ਨਹੀਂ ਚਾਹੁੰਦੀ ਸੀ, ਪਰ ਤੂੰ ਮੇਰੀ ਗੱਲ ਨਹੀਂ ਮੰਨੀ। ਹਾਂਜੀ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਰੱਖਣਾ ਨਾ ਭੁੱਲਣਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।